ਵਿਆਹੇ ਬੰਦੇ ਦਾ ਵੀ ਸਿਆਪਾ ਹੀ ਆ, ਕਦੇ ਮੰਜਾ ਇੱਧਰ ਲਿਆਓ, ਕਦੇ ਉੱਧਰ ਲਿਆਓ। ਉਹ ਰੱਖਤਾ ਨਹੀਂ ਰੱਖਤਾ, ਪਿੱਛੇ ਨਾ ਪੈ ਜਾ ਮੇਰੇ।
ਭਰਾਵਾ, ਤੈਨੂੰ ਕਿੰਨੀ ਵਾਰ ਕਿਹਾ ਛੋਟਾ ਕੋਟ ਪਾਇਆ ਕਰ, ਪੈ ਗਏ ਨਾ ਗਲੀ ਦੇ ਕੁੱਤੇ ਫੇਰ।
ਉਹ ਭਰਾਵਾ, ਮੈਂ ਕਿੰਨੀ ਵਾਰੀ ਕਿਹਾ ਮਹਿਕਮੇ ਨੂੰ, ਸਾਨੂੰ ਕੋਈ ਗੱਡੀ ਲੈ ਦਿਓ, ਸਾਨੂੰ ਕੋਈ ਸਕੂਟਰੀ ਲੈ ਦਿਓ, ਸਾਨੂੰ ਸਰਵੇ ਕਰਨ 'ਚ ਪ੍ਰੋਬਲਮ ਹੁੰਦੀ ਆ ਯਾਰ।
ਕੋਈ ਨਹੀਂ, ਹੁਣ ਰਲ ਕੇ ਜ਼ੋਰ ਪਾਉਨੇ ਆ।
ਹਾਂ, ਤੂੰ ਬੈਕ ਟੂ ਵਰਕ।
ਹਾਂ,
ਦੱਸ ਕਿਹੜੇ ਕਿਹੜੇ ਰਹਿ ਗਏ ਘਰ ਮਰਦਮਸ਼ੁਮਾਰੀ ਵਾਲੇ?
ਆਓ ਚੈੱਕ ਕਰਦੇ ਆਪਾਂ।
ਕਰੋ ਕਰੋ।
ਆਪਣੇ ਰਹਿ ਗਏ ਤਿੰਨ ਘਰ।
ਅੱਛਾ ਅੱਛਾ,
ਇੱਕ ਉਹ ਸਾਹਮਣਾ ਘਰ ਰਹਿ ਗਿਆ, ਇੱਕ ਮੱਗਰ ਘਰ ਰਹਿ ਗਿਆ, ਇੱਕ ਰਾਜੂ ਦਾ ਘਰ ਰਹਿ ਗਿਆ।
ਉਹ ਸਾਹਮਣੇ ਚੱਲੀਏ ਪਹਿਲਾਂ, ਫੋਲੋ ਮੀ।
ਚਲੋ।
ਹਾਂਜੀ ਬਾਈ ਜੀ, ਕੌਣ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੌਣ ਭਾਜੀ ਤੁਸੀਂ ਜੀ?
ਭਾਜੀ, ਅਸੀਂ ਲੋਲੋਪਿਨ ਪੋਲੋਪਿਨ ਕੰਪਨੀ ਤੋਂ ਆਏ ਆ, ਮਰਦਮਸ਼ੁਮਾਰੀ ਕਰਦੇ ਆ ਅਸੀਂ।
ਭਾਜੀ ਮਰਦਮਸ਼ੁਮਾਰੀ ਕੀ ਹੁੰਦੀ ਆ ਜੀ? ਮੈਨੂੰ ਨਹੀਂ ਪਤਾ ਜੀ।
ਭਾਜੀ, ਮਤਲਬ ਅਸੀਂ ਜਨਸੰਖਿਆ ਨੋਟ ਕਰਦੇ ਆ, ਕਿੰਨੀ ਆਬਾਦੀ ਘਟ ਗਈ, ਕਿੰਨੀ ਵੱਧ ਗਈ, ਅਸੀਂ ਪੂਰਾ ਰਿਕਾਰਡ ਕਰਦੇ ਆ ਜੀ।
ਹਾਂਜੀ ਹਾਂਜੀ ਭਾਜੀ, ਕਰੋ ਰਿਕਾਰਡ ਜੀ।
ਬੈਕ ਟੂ ਵਰਕ। ਹਾਂਜੀ ਕਰੋ।
ਬਾਈ ਜੀ, ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਹੈ ਜੀ?
ਮੇਰੇ ਫਾਦਰ ਸਾਹਿਬ ਦਾ ਨਾਂ ਜੀ ਸਤਾਰਾ ਸਿੰਘ ਜੀ।
ਤੁਹਾਡਾ ਨਾਮ?
ਮੇਰਾ ਨਾਂ ਜੀ ਤਾਰਾ ਸਿੰਘ ਜੀ।
Back to work, back to work.
Tara Singh.
ਅੱਛਾ
ਤੇ ਤੁਸੀਂ ਕਿੰਨੇ ਭੈਣ ਭਰਾ ਜੀ?
ਅਸੀਂ ਜੀ 13 ਭੈਣ ਭਰਾ ਵਾਂ ਜੀ।
ਭਾਜੀ, ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਸੀਗੇ ਜੀ?
ਮੇਰੇ ਫਾਦਰ ਸਾਹਿਬ ਜੀ,
ਇਹਦੇ ਫਾਦਰ ਸਾਹਿਬ ਗੋਲ ਗੱਪੇ ਦੀ ਰੇਹੜੀ ਲਾਉਂਦੇ ਸੀ ਤੇ ਨਾਲੇ ਉਹਨਾਂ ਨੂੰ ਬਹੁਤ ਘੱਟ ਸੌਂਦਾ ਸੀ।
ਹਾਂਜੀ ਹਾਂਜੀ ਬਾਈ ਜੀ, ਤੁਹਾਡਾ ਵੀਰ ਸੱਚ ਬੋਲਦਾ ਪਿਆ। ਮੇਰੇ ਫਾਦਰ ਸਾਹਿਬ ਗੋਲ ਗੱਪਿਆਂ ਦੀ ਰੇਹੜੀ ਲਾਉਂਦੇ ਸੀ ਤੇ ਉਹਨਾਂ ਨੂੰ ਘੱਟ ਸੁਣਦਾ ਸੀ ਜੀ।
ਘੱਟ ਸੌਂਦਾ ਸੀ। 13 ਭੈਣ ਭਰਾ। ਭਾਜੀ, ਮੈਨੂੰ ਇੱਕ ਗੱਲ ਦੱਸੋ, ਇੰਨੀ ਮਹਿੰਗਾਈ ਦਾ ਜ਼ਮਾਨਾ ਚੱਲਦਾ ਪਿਆ, ਸਾਰਾ ਕੁਝ ਇੰਨਾ ਮਹਿੰਗਾ ਵਾ, 13 ਭੈਣ ਭਰਾ, ਕੀ ਗੱਲ ਤੁਹਾਡੇ ਫਾਦਰ ਸਾਹਿਬ ਨੂੰ ਕਿਸੇ ਨੇ ਸਮਝਾਇਆ ਨਹੀਂ?
ਹਾਂਜੀ ਹਾਂਜੀ ਭਾਜੀ, ਸਮਝਾਇਆ ਸੀ, ਤੁਹਾਨੂੰ ਦੱਸਿਆ ਤਾਂ ਹੈ, ਉਹਨਾਂ ਨੂੰ ਘੱਟ ਸੁਣਦਾ ਸੀ ਤੇ ਉਹ ਦੱਬੀ ਆਇਆ ਫਿਰ ਕਿੱਲੀ। ਸੌਰੀ ਭਾਜੀ।
Back to work, back to work. ਤੁਹਾਡਾ ਨਾਮ?
ਬਾਈ ਸਾਹਿਬ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਜੀ ਤਾਰਾ ਸਿੰਘ ਜੀ।
ਓਹ, back to work, back to work.
Tara Singh.
ਤੁਹਾਡੀ ਮੈਰਿਜ ਹੋਈ ਹੈ ਜੀ?
ਹਾਂਜੀ ਹਾਂਜੀ ਜੀ, ਮੇਰੀ ਵਹੁਟੀ ਹੈ ਜੀ ਅੰਦਰ ਅੱਜ।
ਨਹੀਂ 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 ਨਹੀਂ, ਲੋੜ ਲੋੜ ਨਹੀਂ।
ਰਿਕਾਰਡ ਦਰਜ ਕਰਾਓ ਭਾਜੀ। ਤੁਹਾਡੇ ਕਿੰਨੇ ਬੱਚੇ ਆ, ਮਾੜਾ ਸਮਝਾਓ ਉਹਨੂੰ।
ਮੇਰੇ ਵੀ 13 ਬੱਚੇ ਆ ਜੀ।
ਤੁਹਾਨੂੰ ਵੀ ਘੱਟ ਹੀ ਸੌਂਦਾ ਸੀ ਮੈਨੂੰ ਲੱਗਦਾ।
ਭਾਜੀ, ਉਹ ਦੱਸੋ ਉਹਨੂੰ ਮੁੰਡੇ ਨੂੰ, ਰਿਕਾਰਡ ਦਰਜ ਕਰਨਾ ਅਸੀਂ।
ਹਾਂਜੀ ਹਾਂਜੀ।
ਆਪਣੇ ਬੱਚਿਆਂ ਦੇ ਨਾਂ ਲਿਖਾਓ ਤੇ ਉਮਰ ਦੱਸੋ।
ਮੇਰੇ ਪਹਿਲੇ ਬੱਚੇ ਦਾ ਨਾਂ ਹੈਗਾ ਜੀ ਵਿਰਾਟ ਕੋਹਲੀ, ਉਹਦੀ ਉਮਰ ਹੈਗੀ 10 ਸਾਲ ਜੀ।
ਵਿਰਾਟ ਕੋਹਲੀ, ਇਹ ਕੀ ਭਾਜੀ ਨਾਮ?
ਉਦਣ ਭਾਜੀ ਕ੍ਰਿਕਟ ਦਾ ਮੈਚ ਚੱਲਦਾ ਪਿਆ ਸੀ ਨਾ, ਤੇ ਫਿਰ ਮੈਨੂੰ ਕੋਈ ਸੁੱਝਿਆ ਨਹੀਂ, ਮੈਂ ਕਿਹਾ ਵਿਰਾਟ ਕੋਹਲੀ ਰੱਖ ਲਓ ਜੀ। 10 ਸਾਲ ਜੀ ਉਹਦੀ ਉਮਰ ਜੀ।
ਠੀਕ ਹੈ ਜੀ। ਦੂਸਰਾ?
ਦੂਜੇ ਬੱਚੇ ਦਾ ਨਾਂ ਹੈਗਾ ਜੀ ਬੁਮਰਾ, ਉਹਨੇ ਭਾਜੀ ਯਾਰਕਰ ਮਾਰੀ ਸੀ ਤੇ ਮੈਨੂੰ ਬੜਾ ਫੱਬਿਆ ਉਦੋਂ ਮੁੰਡਾ, ਤੇ ਭਾਜੀ ਉਹਦੀ ਉਮਰ ਹੈਗੀ 9.5 ਸਾਲ ਜੀ।
9.5 ਸਾਲ।
ਤੇ ਭਾਜੀ ਮੇਰੇ ਤੀਜੇ ਜਵਾਕ ਦਾ ਨਾਮ ਹੈਗਾ ਜੀ ਮੁਹੰਮਦ ਸ਼ਮੀ, ਉਹਨੇ ਭਾਜੀ ਆਊਟ ਆਫ ਸਵਿੰਗ ਜਦੋਂ ਕੀਤੀ ਨਾ ਤੇ ਮੇਰੇ ਦਿਲ ਨੂੰ ਬੜਾ ਲੱਗਾ ਜੀ। ਉਹਦੀ ਉਮਰ ਹੈਗੀ ਜੀ 9 ਸਾਲ ਜੀ।
6 ਮਹੀਨੇ ਦਾ ਗੈਪ?
ਭਾਜੀ, ਮੇਰੇ ਚੌਥੇ ਮੁੰਡੇ ਦਾ ਨਾਮ ਹੈਗਾ ਜੀ ਅਕਸ਼ੇ ਕੁਮਾਰ।
ਕੀ ਗੱਲ ਭਾਜੀ, ਉਦੋਂ ਮੈਚ ਨਹੀਂ ਚੱਲਦਾ ਸੀਗਾ?
ਨਹੀਂ ਨਹੀਂ, ਮੈਚ ਭਾਜੀ ਚੱਲਦਾ ਪਿਆ ਸੀ, ਉਹ ਵਿੱਚ ਅਕਸ਼ੇ ਕੁਮਾਰ ਦੀ ਮਸ਼ਹੂਰੀ ਆ ਗਈ ਸੀ ਨਾ ਹਾਰਪਿਕ ਵਾਲੀ, ਤੇ ਉਹਦੀ ਉਮਰ ਹੈਗੀ 8.5 ਸਾਲ ਭਾਜੀ। ਤੇ ਭਾਜੀ, ਮੇਰੇ ਪੰਜਵੇਂ ਮੁੰਡੇ ਦਾ ਨਾਮ ਹੈਗਾ ਜੀ ਮੰਗਾ ਰਾਮ ਜੀ।
ਮੰਗਾ ਰਾਮ?
ਇਹ ਕੀ ਸੀਨ ਭਾਜੀ?
ਇਹ ਭਾਜੀ ਮੰਗਾ ਰਾਮ ਜੀ ਉਦੋਂ ਸਮੋਸੇ ਲੈ ਕੇ ਆਇਆ ਸੀ ਨਾ ਮੈਚ ਵੇਂਹਦੇ ਵੇਂਹਦੇ, ਤੇ ਮੈਂ ਸਮੋਸਾ ਖਾਂਦਾ, ਮੈਂ ਮੁੰਡੇ ਦਾ ਨਾਮ ਹੀ ਮੰਗਾ ਰਾਮ ਰੱਖਤਾ ਜੀ। ਉਹਦੀ ਉਮਰ ਹੈਗੀ ਭਾਜੀ 8 ਸਾਲ ਜੀ।
ਭਾਜੀ, ਮੈਨੂੰ ਇੱਕ ਗੱਲ ਸਮਝਾਓ, ਲੋਕਾਂ ਦੇ ਜਵਾਕ ਹੁੰਦੇ 9-9 ਮਹੀਨੇ ਬਾਅਦ, ਤੁਹਾਡਾ ਭਾਜੀ 6 ਮਹੀਨੇ ਬਾਅਦ ਹੀ ਜਵਾਕ ਹੋ ਜਾਂਦਾ। ਮੈਨੂੰ ਕੋਈ ਸਮਝ ਨਹੀਂ ਆਈ, ਕੋਈ ਸੀਨ ਸਮਝਾਓ ਮੈਨੂੰ, ਇਹ ਕੀ ਹੋ ਰਿਹਾ?
ਉਹ ਭਾਜੀ, ਮੇਰੀਆਂ ਹੈਗੀਆਂ ਦੋ ਘਰ ਵਾਲੀਆਂ, ਇੱਕ ਜਵਾਕ ਉਧਰ ਹੁੰਦਾ ਤੇ ਇੱਕ ਜਵਾਕ ਉਧਰ। ਉਹ ਮਤਲਬ ਉਹੀ ਗੱਲ ਵੀ ਕਦੇ ਉਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ। ਇਹ ਵੀ ਭਾਜੀ ਰਿਕਾਰਡ 'ਚ ਹੀ ਪਰਦਾ ਜੀ।
ਡਿਲੀਟ ਕਰ ਦਿਓ ਸਾਰਾ ਕੁਝ।